ਪੁਲਿਸ ਜਿਹੜੀ ਹੈਗੀ ਆ ਉਹ ਮੂੰਹ ਵੱਲੀ ਦੇਖ ਰਹੀ ਹੈ ਕਿਸਾਨਾਂ ਦੇ ਕਿ ਕਿਸਾਨ ਕਿਵੇਂ ਅੱਗੇ ਜਾ ਰਹੇ ਆ। ਦੇਖ ਸਕਦੇ ਹੋ ਪੁਲਿਸ ਕਿਸ ਤਰ੍ਹਾਂ ਮੂੰਹ ਵੱਲੀ ਦੇਖ ਰਹੀ ਆ। ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਇਹ ਇੱਥੇ ਪੰਜਾਬ ਜਿਹੜਾ ਹੈਗਾ ਖਤਮ ਹੋ ਜਾਂਦਾ।
ਅੱਧਾ ਪੰਜਾਬ ਜਿਹੜਾ ਦਿੱਲੀ ਦੀ ਹਿੱਕ ਤੇ ਚੜਿਆ ਬੈਠਾ ਤੇ ਅਸੀਂ ਦਿੱਲੀ ਦੀ ਹਿੱਕ ਵੱਲ ਨੂੰ ਵਧਦੇ ਜਾਂਦੇ ਆ। ਜੜਾਂ ਤੋਂ ਅਸੀਂ ਦਿੱਲੀ ਦੀ ਹਿੱਕ ਵੱਲ ਵਧਦੇ ਜਾਂਦੇ ਆ।
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ Prime Uday ਦੀਆਂ, ਜਿੱਥੇ ਕਿਸਾਨਾਂ ਵੱਲੋਂ ਬੈਰੀਕੇਡ ਜਿਹੜੇ ਹੈਗੇ ਚੱਕ ਚੱਕ ਕੇ ਸਿੱਟੇ ਜਾ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੱਬਵਾਲੀ ਹਰਿਆਣੇ ਦੀਆਂ, ਮੇਨ ਚੌਂਕ ਡੱਬਵਾਲੀ ਦਾ। ਦੇਖ ਸਕਦੇ ਹੋ ਕਿਸਾਨਾਂ ਨੇ ਆਪਣਾ ਰਾਹ ਬਣਾ ਲਿਆ। ਕਿਸਾਨਾਂ ਨੇ ਇਹੋ ਜਿਹਾ ਕੋਈ ਬਾਰਡਰ ਨਹੀਂ ਰਿਹਾ। ਬੇਸ਼ੱਕ ਹਰਿਆਣਾ ਵੱਲੋਂ ਪੱਥਰ ਰੱਖੇ ਗਏ, ਹਰਿਆਣਾ ਪ੍ਰਸ਼ਾਸਨ ਵੱਲੋਂ ਪੱਥਰ ਰੱਖੇ ਗਏ, ਕਿਤੇ ਕਿਤੇ ਐਸੇ ਬੈਰੀਕੇਡ ਸੀਗੇ ਜਿੱਥੇ ਜਗ੍ਹਾ ਹੀ ਪੱਟ ਦਿੱਤੀ ਸੀ, ਖੱਡੇ ਬਣਾਤੇ ਸੀ ਬਹੁਤ ਵੱਡੇ, ਪਰ ਉੱਥੋਂ ਦੇ ਵੀ ਕਿਸਾਨ ਲੰਘ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸਾਨ ਦਿੱਲੀ ਨੂੰ ਜਾਂਦਿਆਂ ਹੋਇਆਂ, ਦੇਖ ਸਕਦੇ ਹੋ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਹੈ। ਲਗਾਤਾਰ ਕੰਟੀਨਿਊ ਕਾਫਲਾ ਜਿਹੜਾ ਹੈਗਾ ਕਿਸਾਨਾਂ ਦਾ ਜਾ ਰਿਹਾ। ਤੁਹਾਨੂੰ ਮੈਂ ਸਾਈਨ ਬੋਰਡ ਦਿਖਾਊਂਗਾ ਦਿੱਲੀ ਦਾ। ਤੁਸੀਂ ਦੇਖੋ ਦਿੱਲੀ ਦਾ ਸਾਈਨ ਬੋਰਡ ਦੇਖ ਸਕਦੇ ਹੋ ਤੁਸੀਂ ਕਿ ਕਿਸਾਨ ਜਿਹੜੇ ਹੈਗੇ ਦਿੱਲੀ ਦੇ ਰਾਹ ਤੇ ਪੈ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੱਬਵਾਲੀ ਹਰਿਆਣੇ ਦੀਆਂ, ਦਿੱਲੀ ਦੇ ਰਾਹ ਤੇ ਕਿਸਾਨ ਪੈ ਚੁੱਕੇ ਆ। ਕਿਸਾਨ ਜਿਹੜੇ ਹੈਗੇ ਆ, ਉਮੀਦ ਹੈ ਕਿ ਇਹਨਾਂ ਨੂੰ ਕੋਈ ਰੁਕਾਵਟ ਨਹੀਂ ਪਏਗੀ, ਪਰ ਜੇਕਰ ਜਿਵੇਂ ਇਹਨਾਂ ਦਾ ਜੋਸ਼ ਜਿਹੜਾ ਦਿਸ ਰਿਹਾ, ਉਮੀਦ ਹੈ ਕਿ ਹਰੇਕ ਰੁਕਾਵਟ ਨੂੰ ਜਿਹੜਾ ਹੈਗਾ ਕ੍ਰਾਸ ਜ਼ਰੂਰ ਕਰਨਗੇ। ਪਰ ਫਿਲਹਾਲ ਦਿੱਲੀ ਦੇ ਰਾਹ ਦੇ ਉੱਪਰ ਕਿਸਾਨ ਪੈ ਗਏ ਆ। ਤੁਸੀਂ ਸਾਈਨ ਬੋਰਡ ਸਕਦੇ ਹੋ, ਦਿੱਲੀ 314 ਕਿਲੋਮੀਟਰ, ਸਰਸਾ 147 ਕਿਲੋਮੀਟਰ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੱਬਵਾਲੀ ਦੀਆਂ, ਜਿੱਥੇ ਕਿਸਾਨਾਂ ਵੱਲੋਂ 3 ਦਿਨਾਂ ਦਾ ਸੰਘਰਸ਼ ਤੋਂ ਬਾਅਦ ਕਿਸਾਨ ਜਿਹੜੇ ਹੈਗੇ ਆ ਕਾਮਯਾਬ ਹੋ ਗਏ ਆ। ਔਰ ਇਸ ਤੋਂ ਅਗਲੇ ਬੈਰੀਕੇਡ ਜਿਹੜੇ ਹੋਣਗੇ, ਉਮੀਦ ਆ ਕਿਸਾਨ ਉਹ ਜ਼ਰੂਰ ਤੋੜਨ ਦੇ ਵਿੱਚ ਕਾਮਯਾਬ ਹੋਣਗੇ। ਫਿਲਹਾਲ ਮੋਦੀ ਸਰਕਾਰ ਦੀ ਮੁਰਦਾਬਾਦ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਕਿੰਨੇ ਦਿਨ ਹੋ ਗਏ ਖੜਿਆਂ ਨੂੰ ਜੀ?
ਹਾਂਜੀ, ਸਾਨੂੰ ਜੀ 3 ਦਿਨ ਹੋ ਗਏ ਜੀ ਇੱਥੇ।
ਕਿੰਨੇ ਦਿਨ ਹੋ ਗਏ ਖੜਿਆਂ ਨੂੰ ਤੁਹਾਨੂੰ? 3 ਦਿਨ ਹੋ ਗਏ ਸੀਗੇ। ਤੇ ਲੱਗਦਾ ਤੁਹਾਨੂੰ ਅੱਗੇ ਵੀ ਕੋਈ ਰੁਕਾਵਟ ਪਊਗੀ?
ਜੇ ਪਊਗੀ ਤਾਂ ਜੀ ਐਂ ਜਾਵਾਂਗੇ ਅਸੀਂ, ਧੁਰ ਤੱਕ ਹੀ ਜਾਵਾਂਗੇ ਜੀ।
ਪਰ ਤੁਹਾਨੂੰ ਕੋਈ ਸੁਣਨ ਚ ਆਇਆ ਕਿ ਅੱਗੇ ਰੁਕਾਵਟ ਕੋਈ ਹੈਗੀ ਕਿ ਨਹੀਂ ਹੈਗੀ?
ਨਹੀਂ ਜੀ, ਹਜੇ ਤੱਕ ਨਹੀਂ, ਕੋਈ ਨਹੀਂ ਆਇਆ ਜੀ।
ਹੈ ਨਹੀਂ ਕੋਈ?
ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਸੋ ਕਿਸਾਨ ਬੈਰੀਅਰ ਤੋੜਨ ਦੇ ਵਿੱਚ ਕਾਮਯਾਬ ਹੋ ਗਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸਾਨ ਜਿਹੜੇ ਹੈਗੇ ਆ ਕਾਮਯਾਬ ਹੋ ਗਏ ਆ। ਬੈਰੀਅਰ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਤੁਸੀਂ।
ਬੈਰੀਅਰ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਤੁਸੀਂ?
ਬਿਲਕੁਲ ਹੋ ਗਏ ਆ ਬਾਈ ਜੀ। ਸਾਡਾ ਅੱਧਾ ਪੰਜਾਬ ਜਿਹੜਾ ਦਿੱਲੀ ਦੀ ਹਿੱਕ ਤੇ ਚੜਿਆ ਬੈਠਾ ਤੇ ਅਸੀਂ ਦਿੱਲੀ ਦੀ ਹਿੱਕ ਵੱਲ ਨੂੰ ਵਧਦੇ ਜਾਂਦੇ ਆ। ਜੜ੍ਹਾਂ ਤੋਂ ਅਸੀਂ ਦਿੱਲੀ ਦੀ ਹਿੱਕ ਵੱਲ ਵਧਦੇ ਜਾਂਦੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਹੁਤ ਵੱਡਾ ਲੱਖਾਂ ਦੀ ਤਾਦਾਦ ਵਿੱਚ ਤੁਸੀਂ ਦੇਖ ਰਹੇ ਹੋ ਇਕੱਠ। ਇਹ ਲੋਕਾਂ ਦਾ ਮੁਹਾਰਾ ਹੋਇਆ ਇਕੱਠ ਹੈ, ਆਪਦੇ ਹੱਕਾਂ ਲਈ ਲੜ ਜਿਹੜਾ ਇਕੱਠ ਹੈ। ਜਿਹੜੇ ਲੋਕ ਅੱਜ ਵੀ ਪੰਜਾਬ ਦੇ ਲੀਡਰਾਂ ਪਿੱਛੇ ਲੱਗ ਕੇ ਆਪਦੇ ਘਰੇ ਬੈਠੇ ਆ, ਉਹਨਾਂ ਨੂੰ ਲੱਖ ਲਾਹਨਤਾਂ ਨੇ। ਅੱਜ ਜੇ ਅਸੀਂ ਆਪਣੇ ਬੱਚਿਆਂ ਦੀ ਲੜਾਈ ਨਹੀਂ ਲੜ ਸਕਦੇ ਤੇ ਫਿਰ ਅਸੀਂ ਕੋਈ ਲੜਾਈ ਨਹੀਂ ਲੜ ਸਕਦੇ ਕਦੇ ਵੀ।
ਮੋਟੇ ਮੋਟੇ ਸੰਗਲਾਂ ਨੂੰ ਤੋੜ ਕੇ ਤੁਸੀਂ ਬੈਰੀਕੇਡ ਪਰਾਂ ਸਿੱਟਦੇ ਆ, ਕੀ ਕਹੋਗੇ ਇਹਦੇ ਬਾਰੇ?
ਯਾਰ ਬਾਈ, ਸਾਨੂੰ ਪਤਾ ਸਾਡੀ ਮੌਤ ਆ, ਠੀਕ ਆ। ਜੇ ਆਰਡੀਨੈਂਸ ਇਹ ਲਾਗੂ ਹੁੰਦੇ ਆ, ਇਹ ਕਾਨੂੰਨ ਸਾਡੇ ਤੇ ਲਾਗੂ ਹੁੰਦੇ ਆ, ਸਾਨੂੰ ਪਤਾ ਸਾਡੀ ਮੌਤ ਆ।
ਸੋ ਕਿਤੇ ਨਾ ਕਿਤੇ ਸੰਘਰਸ਼ ਤੁਸੀਂ ਦੇਖ ਸਕਦੇ ਹੋ, ਕਿਸਾਨ ਜਿਹੜੇ ਹੈਗੇ ਆ ਕਾਮਯਾਬ ਹੋ ਗਏ ਆ, ਬੈਰੀਕੇਡ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਆ ਔਰ ਕਿਤੇ ਨਾ ਕਿਤੇ ਦਿੱਲੀ ਜਿਹੜਾ ਹੈਗਾ ਇਹਨਾਂ ਨੂੰ ਪਹੁੰਚਣ ਤੇ ਕੋਈ ਰੋਕ ਨਹੀਂ ਸਕਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਹੈਗੇ ਆ ਬੈਰੀਕੇਡ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਆ। ਪੁਲਿਸ ਜਿਹੜੀ ਹੈਗੀ ਆ ਉਹ ਖੜੀ ਦੀ ਖੜੀ ਰਹਿ ਗਈ, ਪੁਲਿਸ ਕੁਛ ਨਹੀਂ ਕਰ ਸਕੀ। ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੇ ਹੋਏ ਪ੍ਰਬੰਧ ਖਤਮ ਹੋ ਗਏ, ਪੁਲਿਸ ਨੇ ਕੁਛ ਨਹੀਂ ਕੀਤਾ। ਲਾਠੀਆਂ ਦਾ ਤਿਆਰੀ ਸੀ ਪੁਲਿਸ ਦੀ ਲਾਠੀ ਚਾਰਜ ਕਰਨ ਵਾਸਤੇ, ਪਰ ਕੁਛ ਨਾ ਕਰ ਸਕੀ ਪੁਲਿਸ। ਕਿਸਾਨਾਂ ਦਾ ਸੰਘਰਸ਼ ਦੇਖਦਿਆਂ ਹੋਇਆਂ, ਕਿਸਾਨਾਂ ਦੇ ਵਿੱਚ ਜੋਸ਼ ਦੇਖਦਿਆਂ ਹੋਇਆਂ ਪੁਲਿਸ ਜਿਹੜੀ ਹੈਗੀ ਆ ਉਹ ਪਿੱਛੇ ਹਟ ਗਈ ਆ, ਮੂੰਹ ਵੱਲੀ ਦੇਖਦੀ ਰਹਿ ਗਈ। ਕਿਸਾਨ ਜਾਂਦੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਨੂੰ ਨਹੀਂ ਰੋਕ ਸਕੀ, ਕਿਸਾਨਾਂ ਨੂੰ ਨਹੀਂ ਰੋਕ ਸਕੀ ਪੁਲਿਸ। ਸੋ ਦੇਖਣਾ ਹੋਵੇਗਾ ਕਿ ਇਸ ਤੋਂ ਅਗਲਾ ਜਿਹੜਾ ਹੈਗਾ ਇਹਨਾਂ ਨੂੰ ਕਿੱਥੇ ਰੋਕਿਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਡੱਬਵਾਲੀ ਹਰਿਆਣਾ ਮੰਡੀ, ਡੱਬਵਾਲੀ ਹਰਿਆਣਾ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਨਿਕਲਣ ਵਿੱਚ ਕਾਮਯਾਬ ਹੋ ਗਏ ਆ। ਦੱਸਿਆ ਜਾ ਰਿਹਾ ਕਿਸਾਨਾਂ ਵੱਲੋਂ 3 ਤੋਂ 4 ਦਿਨ ਜਿਹੜਾ ਹੈਗਾ ਇੱਥੇ ਰੁਕੇ ਹੋਏ ਸੀ। 3-4 ਦਿਨਾਂ ਤੋਂ ਬਾਅਦ ਅੱਜ 11 ਵਜੇ ਦਾ ਜਿਹੜਾ ਹੈਗਾ ਜੋਸ਼, 11 ਵਜੇ ਦਾ ਟਾਈਮ ਜਿਹੜਾ ਹੈਗਾ ਦਿੱਤਾ ਗਿਆ ਸੀ ਬੈਰੀਅਰ ਤੋੜਨ ਦਾ, 11 ਤੋਂ 11:30, ਪਰ 10:30 ਵਜੇ ਹੀ ਬੈਰੀਅਰ ਜਿਹੜਾ ਹੈਗਾ ਕਿਸਾਨਾਂ ਵੱਲੋਂ ਤੋੜ ਦਿੱਤਾ ਗਿਆ। ਔਰ ਇਸ ਤੋਂ ਅਗਲਾ ਜਿਹੜਾ ਬੈਰੀਕੇਡ ਇਹਨਾਂ ਨੂੰ ਕਿੱਥੇ ਪੈਂਦਾ ਇਹ ਦੇਖਣਾ ਹੋਵੇਗਾ। ਪਰ ਬੜੀ ਕਿਸਾਨਾਂ ਦੀ ਜਿਹੜੀ ਹੈਗੀ ਆ, ਜਿਹੜੀ ਉਹਨਾਂ ਦੇ ਟਾਰਗੇਟ ਸੀ ਦਿੱਲੀ ਪਹੁੰਚਣ ਦਾ, ਉਹ ਕਿਤੇ ਨਾ ਕਿਤੇ ਕਾਮਯਾਬ ਜਿਹੜਾ ਹੈਗਾ ਹੁੰਦਾ ਦਿਸ ਰਿਹਾ, ਕਾਮਯਾਬ ਹੁੰਦਾ ਦਿਸ ਰਿਹਾ। ਸੋ ਦੇਖ ਸਕਦੇ ਹੋ ਤੁਸੀਂ, ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਖੜੇ ਹਾਂ। ਬੈਕ ਜਿਹੜੀ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੀਆਂ, ਇਸ ਟਾਈਮ ਹਰਿਆਣੇ ਦੇ ਵਿੱਚ ਖੜੇ ਹਾਂ। ਕਿਸਾਨ ਜਿਹੜੇ ਨਿਕਲ ਚੁੱਕੇ ਆ ਔਰ ਇਸ ਤੋਂ ਅਗਲੀਆਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਤੋਂ ਅੱਗੇ ਜੇਕਰ ਕੋਈ ਪ੍ਰੋਟੈਸਟ ਹੁੰਦਾ, ਜੇ ਕੋਈ ਸੰਘਰਸ਼ ਹੁੰਦਾ, ਜੇਕਰ ਕਿਸਾਨਾਂ ਨੂੰ ਰੋਕਿਆ ਜਾਂਦਾ ਤੇ ਅਸੀਂ Prime Uday ਤੇ ਤੁਹਾਨੂੰ ਤਸਵੀਰਾਂ ਫਿਰ ਦਿਖਾਵਾਂਗੇ। ਪਰ ਪੁਲਿਸ ਜਿਹੜੀ ਹੈਗੀ ਆ ਦੇਖ ਰਹੀ ਹੈ ਔਰ ਵੀਡੀਓ ਬਣਾ ਰਹੀ ਹੈ। ਦੇਖ ਸਕਦੇ ਹੋ ਤੁਸੀਂ ਕਿ ਪੁਲਿਸ ਕਰਮਚਾਰੀ ਖੁਦ ਵੀਡੀਓ ਬਣਾ ਰਹੇ ਆ। ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਇਹਨਾਂ ਦੇ ਵੀ ਜਿਹੜੇ ਹੈਗੇ ਆ ਪ੍ਰਸ਼ਾਸਨ ਜਿਹੜਾ ਹੈਗਾ ਫੇਲ ਹੁੰਦਾ ਦਿਸਿਆ ਕਿਸਾਨਾਂ ਦੇ ਅੱਗੇ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ Prime Uday ਦੀਆਂ, ਜਿੱਥੇ ਕਿਸਾਨਾਂ ਵੱਲੋਂ ਬੈਰੀਕੇਡ ਜਿਹੜੇ ਹੈਗੇ ਚੱਕ ਚੱਕ ਕੇ ਸਿੱਟੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਹੈ। ਸੋ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਕਿਸਾਨ ਕੀ ਲੰਘ ਸਕਦੇ ਜਾਂ ਨਹੀਂ ਲੰਘ ਸਕਦੇ, ਪਰ ਬੈਰੀਕੇਡ ਜਿਹੜਾ ਹੈਗਾ ਉਹ ਬੈਰੀਕੇਡ ਚੱਕ ਕੇ ਜਿਹੜੇ ਹੈਗੇ ਉਹ ਪਾਸੇ ਸਿੱਟੇ ਗਏ ਆ। ਤੁਸੀਂ ਕਿੰਨੇ ਜਿਹੇ ਬੈਠੇ ਹੋ ਇੱਥੇ ਜੀ?
4 ਦਿਨ ਹੋ ਗਏ ਜੀ।
4 ਦਿਨ ਹੋ ਗਏ। ਕੀ ਲੱਗਦਾ ਤੁਸੀਂ ਲੰਘ ਜਾਓਗੇ ਇੱਥੋਂ?
ਨਹੀਂ, ਸਾਡਾ ਮਨ ਨਹੀਂ ਸੀ ਵੀ ਅਸੀਂ ਆਰਾਮ ਨਾਲ ਲੰਘਾਂਗੇ।
ਹਾਂਜੀ ਹਾਂਜੀ।
ਜਦੋਂ ਹੁਕਮ ਹੋਇਆ ਉਦੋਂ ਲੰਘਾਂਗੇ। ਇਹ ਬੱਚੇ ਕਾਹਲ ਕਰਦੇ ਆ।
ਸੋ ਤੁਸੀਂ ਬੱਚੇ ਤੁਹਾਡੇ ਨਾਲ ਆ,
ਹਾਂ, ਇਹ ਬੁੜੀਆਂ ਮਾੜੀਆਂ ਵੀ ਹੈਗੀਆਂ ਜੀ।
ਬੁੜੀਆਂ ਵੀ ਹੈਗੀਆਂ। 4 ਦਿਨ ਹੋ ਗਏ ਤੁਹਾਨੂੰ ਬੈਠੇ ਨੂੰ ਇੱਥੇ?
3 ਦਿਨ ਹੋ ਗਏ, ਮੀਂਹ ਵਾਲੇ ਦਿਨ ਆਏ ਆ ਅਸੀਂ।
ਮੀਂਹ ਵਾਲੇ ਦਿਨ ਆਏ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਘਰਸ਼ ਜਿਹੜਾ ਹੈਗਾ ਤੇਜ਼ ਕਰ ਦਿੱਤਾ ਗਿਆ, ਦੇਖ ਸਕਦੇ ਹੋ ਤੁਸੀਂ। ਸੋ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਜੋਸ਼ ਤੇ ਰੋਸ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਬੈਰੀਕੇਡ ਕਿਸ ਤਰ੍ਹਾਂ ਹਵਾ 'ਚ ਉੱਡ ਰਹੇ ਆ, ਦੇਖ ਸਕਦੇ ਹੋ ਤੁਸੀਂ। ਹਾਲਾਂਕਿ ਸੰਗਲ ਨਾਲ ਬੰਨੇ ਹੋਏ ਸੀ ਬੈਰੀਕੇਡ, ਪਰ ਕਿਸਾਨਾਂ ਨੇ ਉੱਤੇ ਚੁੱਕ ਦਿੱਤੇ ਆ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਹੈ। ਸੋ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਜੋਸ਼ ਜਿਹੜਾ ਹੈਗਾ ਉਹ ਜ਼ਰੂਰ ਹੈ। ਇੱਧਰ ਨਾ ਆਇਓ, ਲਾਠੀਆਂ ਲੈ ਕੇ ਆਓ ਚਾਲਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਕਿਸ ਤਰ੍ਹਾਂ ਬੈਰੀਕੇਡ ਨੂੰ ਚੱਕਿਆ ਜਾ ਰਿਹਾ ਹੈ। ਬੈਰੀਕੇਡ ਜਿਹੜਾ ਹੈਗਾ ਭੰਨ ਦਿੱਤਾ ਗਿਆ। ਹਾਲਾਂਕਿ 11 ਵਜੇ ਦਾ ਟਾਈਮ ਸੀਗਾ, ਪਰ 11 ਦਾ ਟਾਈਮ ਹੋਇਆ ਨਹੀਂ। ਕਿਸਾਨਾਂ ਦੇ ਵਿੱਚ ਜੋਸ਼ ਤੇ ਦੇਖ ਸਕਦੇ ਹੋ ਤੁਸੀਂ ਕਿਵੇਂ ਜੋਸ਼ ਹੈ ਕਿਸਾਨਾਂ ਦੇ ਵਿੱਚ। ਸੋ ਦੇਖਣਾ ਹੋਵੇਗਾ ਕਿ ਕਿਸਾਨ ਅੱਗੇ ਲੰਘ ਸਕਦੇ ਨਹੀਂ ਲੰਘ ਸਕਦੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ। ਸੋ ਦੇਖਣਾ ਹੋਵੇਗਾ। ਹਾਲਾਂਕਿ ਟਰੈਕਟਰ ਉਹਨਾਂ ਨੇ ਆਪਣੀਆਂ ਲਾਈਨਾਂ ਵਿੱਚ ਲਾ ਲਏ ਆ। ਟਰੈਕਟਰ ਜਿਹੜੇ ਹੈਗੇ ਆ, ਟਰੈਕਟਰ ਲਾਈਨਾਂ ਵਿੱਚ ਲਾ ਲਏ ਆ। ਟਰੈਕਟਰ ਤਿਆਰ ਕਰ ਲਏ ਉਹਨਾਂ ਨੇ ਲਾਈਨਾਂ ਵਿੱਚ ਲਾਉਣ ਵਾਸਤੇ ਕਿ ਅਸੀਂ ਲੰਘ ਜਾਂਗੇ। ਸੋ ਦੇਖਣਾ ਹੋਵੇਗਾ ਕਿ ਟਰੈਕਟਰ ਲੰਘਦੇ ਜਾਂ ਨਹੀਂ ਲੰਘਦੇ। ਸੋ ਫਿਲਹਾਲ ਸੰਘਰਸ਼ ਜਿਹੜਾ ਹੈਗਾ ਤੇਜ਼ ਹੋ ਚੱਲਿਆ, ਕਾਫੀ ਲੇਡੀਜ਼ ਵੀ ਨਾਲ ਆ। ਸੋ ਦੇਖਣਾ ਹੋਵੇਗਾ ਕਿ ਕਿਸਾਨ ਲੰਘ ਸਕਦੇ ਆ ਜਾਂ ਨਹੀਂ ਲੰਘ ਸਕਦੇ। ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਜਿਹੜੀ ਦੇਖ ਸਕਦੀ ਹੈ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਬੱਗਿਆਣੇ ਤੋਂ, ਜ਼ਿਲ੍ਹਾ ਫਰੀਦਕੋਟ।
ਕਿੰਨੇ ਦਿਨਾਂ ਦੇ ਖੜੇ ਹੋ ਤੁਸੀਂ ਇੱਥੇ?
ਅਸੀਂ 4-5 ਦਿਨ ਹੋ ਗਏ ਸਾਨੂੰ ਇੱਥੇ ਆਏ ਨੂੰ।
ਕੀ ਲੱਗਦਾ ਤੁਸੀਂ ਲੰਘ ਜਾਓਗੇ ਹੁਣ ਇੱਥੇ?
ਹਾਂ, ਅਸੀਂ ਫੁੱਲ ਜ਼ੋਰ ਲਾ ਕੇ, ਪਹਿਲੀ ਗੱਲ ਤਾਂ ਨਾਕਾ ਪੱਟਤਾ, ਗਾਂਹ ਵਾਲਾ ਵੀ ਜੇ ਕੋਈ ਨਾਕਾ ਆਇਆ, ਅਸੀਂ ਪੂਰਾ ਜ਼ੋਰ ਲਾ ਕੇ ਪੱਟਾਂਗੇ।
ਸੋ ਕਿਸਾਨਾਂ ਦੇ ਵਿੱਚ ਜੋਸ਼ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਪੂਰਾ ਜੋਸ਼ ਹੈ। ਬੈਰੀਕੇਡ ਜਿਹੜੇ ਹੈਗੇ ਚੱਕ ਕੇ ਪਾਸੇ ਸਿੱਟਦੇ ਆ। ਬੈਰੀਕੇਡ ਹਾਲਾਂਕਿ ਸੰਗਲ ਨਾਲ ਬੰਨੇ ਹੋਏ ਸੀ, ਤੁਸੀਂ ਦੇਖ ਸਕਦੇ ਹੋ ਕਿ ਸੰਗਲ ਨਾਲ ਬੰਨੇ ਹੋਏ ਸੀ, ਪਰ ਫਿਰ ਵੀ ਕਿਸਾਨਾਂ ਨੇ ਚੱਕ ਕੇ ਜਿਹੜਾ ਹੈਗਾ ਪਾਸੇ ਸੁੱਟ ਦਿੱਤੇ ਆ। ਇਸੇ ਤਰ੍ਹਾਂ ਹੀ ਹੋਰ ਬਾਰਡਰਾਂ ਤੇ ਵੀ ਸੰਗਲ ਲੱਗੇ ਸੀ। ਟਰੈਕਟਰ ਨਿਕਲ ਚੱਲਿਆ, ਦੇਖ ਸਕਦੇ ਹੋ ਟਰੈਕਟਰ ਨਿਕਲ ਚੱਲਿਆ। ਕਿਸਾਨਾਂ ਦਾ ਰਾਹ ਜਿਹੜਾ ਹੈਗਾ ਲੱਗਦਾ ਖੁੱਲਦਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਕਿਸਾਨਾਂ ਦਾ ਰਾਹ ਜਿਹੜਾ ਹੈਗਾ ਖੁੱਲਦਾ ਜਾ ਰਿਹਾ। ਸੋ ਇਸ ਤਰ੍ਹਾਂ ਦਾ ਪ੍ਰੋਟੈਸਟ ਬਹੁਤ ਘੱਟ ਵੇਖਿਆ। ਪਿਛਲਾ ਦੇਖਦੇ ਸੀ ਕਿਸਾਨਾਂ ਦਾ ਟਰੈਕਟਰ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ, ਟਰੈਕਟਰ ਨਿਕਲ ਰਿਹਾ। ਸੋ ਅਗਾਂਹ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਸੰਘਰਸ਼ ਰਹੇਗਾ, ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਬੈਰੀਕੇਡ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਆ। ਦੇਖ ਸਕਦੇ ਹੋ ਕਿਸਾਨ ਨਿਕਲ ਚੱਲੇ ਆ। ਹਰਿਆਣੇ ਦੀ ਹੱਦ ਜਿਹੜੀ ਹੈਗੀ ਆ ਕਿਸਾਨਾਂ ਨੇ ਪਾਰ ਕਰ ਦਿੱਤੀ ਹੈ। ਹਰਿਆਣੇ ਦਾ ਸਾਈਨ ਬੋਰਡ ਤੁਹਾਨੂੰ ਦਿਖਾਊਂਗਾ, ਤੁਸੀਂ ਦੇਖ ਸਕਦੇ ਹੋ ਹਰਿਆਣੇ ਦਾ ਸਾਈਨ ਬੋਰਡ, ਨਗਰ ਪਾਲਿਕਾ ਮੰਡੀ ਡੱਬਵਾਲੀ ਸਾਈਨ ਬੋਰਡ। ਹਰਿਆਣਾ ਦੇ ਵਿੱਚ ਇੰਟਰ ਹੋ ਗਿਆ ਕਿਸਾਨ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਤਸਵੀਰਾਂ, ਹਰਿਆਣੇ ਦੇ ਵਿੱਚ ਕਿਸਾਨ ਇੰਟਰ ਕਰ ਚੁੱਕੇ ਆ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ, ਪਰ ਪ੍ਰਬੰਧ ਜਿਹੜੇ ਹੈਗੇ ਆ ਹਰਿਆਣਾ ਸਰਕਾਰ ਦੇ ਫੇਲ ਹੁੰਦੇ ਦਿਸੇ ਆ। ਦੇਖ ਸਕਦੇ ਹੋ ਤੁਸੀਂ ਪੁਲਿਸ ਕਿਵੇਂ ਖੜੀ ਆ। ਪੁਲਿਸ ਜਿਹੜੀ ਹੈਗੀ ਆ ਉਹ ਮੂੰਹ ਵੱਲੀ ਦੇਖ ਰਹੀ ਆ ਕਿਸਾਨਾਂ ਦੇ ਕਿ ਕਿਸਾਨ ਕਿਵੇਂ ਅੱਗੇ ਜਾ ਰਹੇ ਆ। ਦੇਖ ਸਕਦੇ ਹੋ ਪੁਲਿਸ ਕਿਸ ਤਰ੍ਹਾਂ ਮੂੰਹ ਵੱਲੀ ਦੇਖ ਰਹੀ ਆ। ਕਿਸਾਨਾਂ ਦਾ ਸੰਘਰਸ਼ ਦੇਖਦੇ, ਕਿਸਾਨਾਂ ਦਾ ਇਕੱਠ ਦੇਖਦੇ ਹੋਇਆਂ ਪੁਲਿਸ ਜਿਹੜੀ ਹੈਗੀ ਆ ਉਹ ਮੌਨ ਹੋ ਗਈ ਆ, ਮੌਨ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈਗੀ ਆ ਖੜੀ ਦੀ ਖੜੀ ਰਹਿ ਗਈ, ਦੇਖਦੀ ਰਹਿ ਗਈ ਪੁਲਿਸ, ਪਰ ਕਿਸਾਨਾਂ ਨੂੰ ਨਹੀਂ ਰੋਕ ਸਕੀ, ਕਿਸਾਨਾਂ ਦੇ ਸੰਘਰਸ਼ ਨੂੰ ਨਹੀਂ ਰੋਕ ਸਕੀ। ਸੋ ਦੇਖਣਾ ਹੋਵੇਗਾ ਕਿ ਇਸ ਤੋਂ ਅਗਲਾ ਬੈਰੀਕੇਡ ਕਿਸਾਨਾਂ ਦਾ ਕਿਹੜਾ ਬਣੂਗਾ। ਪਰ ਫਿਲਹਾਲ ਕਿਸਾਨ ਜਿਹੜੇ ਹੈਗੇ ਆ ਪੰਜਾਬ ਦੇ ਵਿੱਚੋਂ ਨਿਕਲ ਕੇ ਹਰਿਆਣਾ ਦੇ ਵਿੱਚ ਇੰਟਰ ਹੋ ਗਏ ਆ। ਸੋ ਦੇਖਣਾ ਹੋਵੇਗਾ ਕਿ ਇਸ ਤੋਂ ਅਗਲਾ ਇਹਨਾਂ ਦਾ ਕਿੱਥੇ ਪ੍ਰੋਟੈਸਟ ਹੋਏਗਾ। ਪਰ ਪੁਲਿਸ ਜਿਹੜੀ ਹੈਗੀ ਆ ਦੇਖਦੀ ਰਹਿ ਗਈ, ਕਿਸਾਨਾਂ ਨੂੰ ਰੋਕ ਨਹੀਂ ਸਕੀ। ਸੋ ਇਸ ਤੋਂ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਸੁਨੀਲ ਜੰਦਲ, Prime Uday, ਮੰਡੀ ਡੱਬਵਾਲੀ, ਹਰਿਆਣਾ।